ਚਾਰ ਮਹੀਨੇ ਹੋ ਗਏ, ਸਾਢੇ ਚਾਰ, ਨੌ ਮਹੀਨੇ ਹੋ ਗਏ। ਅੱਛਾ, ਨੌ ਮਹੀਨੇ ਹੋ ਗਏ ਇਹਨੂੰ ਸਾਡੇ ਕੋਲ ਇੱਥੇ ਆਏ ਨੂੰ। ਇਹ ਵੀਰ ਨੇ ਨਾ ਆਪਣੇ ਇੱਕ ਪਿਆਰ ਪਿੱਛੇ ਲੜਕੀ ਨਾਲ ਇਹਦਾ ਕੋਈ ਅਫੇਅਰ ਸੀਗਾ। ਉਹ ਲੜਕੀ ਨੇ ਇਹਦੇ ਨਾਲ ਵਿਆਹ ਨਹੀਂ ਕਰਾਇਆ, ਕਿਸੇ ਹੋਰ ਨਾਲ ਕਰਾ ਲਿਆ। ਇਹਨੇ ਗੁੱਸੇ 'ਚ ਆਈ ਨੇ ਤੇਜ਼ਾਬ ਪੀ ਲਿਆ ਚੱਕ ਕੇ। ਉਹ ਤੇਜ਼ਾਬ ਨੇ ਇਹਦੇ ਅੰਦਰ ਸਾਰੇ ਗਲੀਆਂ ਕਰਤੀਆਂ, ਅੰਦਰ ਫੂਡ ਪਾਈਪ ਇਹਦੀ ਸਾਰੀ ਛਾਣਨੀ ਵਾਂਗੂ ਐ ਛਾਣੀ ਗਈ ਅੰਦਰ। ਹੁਣ ਅਬ ਇਹ ਪਾਈਪ ਨਾਲ ਚੱਲਦਾ ਸਾਰਾ ਕੁਝ। ਬਹੁਤ ਤਕਲੀਫ ਚ ਲਿਖ ਕੇ ਹੀ ਰਿਪਲਾਈ ਕਰਦਾ ਆ। ਇਹਦੇ ਕੋਲੇ ਮੋਬਾਈਲ ਹੁੰਦਾ, ਲਿਖ ਕੇ ਕਿੰਨੇ ਸਾਲ ਹੋ ਗਏ ਲਿਖ ਕੇ ਦੱਸੀ। ਇਹਨੇ ਕੀ ਕਰਨਾ ਜਦੋਂ ਇਹਨਾਂ ਕੋਈ ਸਵਾਲ ਪੁੱਛਿਆ, ਰੋਟੀ ਖਾਧੀ? ਖਾ ਲਈ ਰੋਟੀ? ਠੀਕ ਆ। ਹੁਣ ਕਿੱਦਣ ਜਾਣਾ ਹਸਪਤਾਲ? ਕਹਿੰਦੇ ਨੇ ਸਾਲ ਹੋ ਗਿਆ ਇਦਾਂ, ਇਹਨੇ ਚਾਰ ਸਾਲ ਹੋ ਗਏ ਆ ਹੋਏ ਨੂੰ, ਚਾਰ ਸਾਲ ਹੋ ਗਏ ਇਹਨੂੰ ਏਦਾਂ ਹੋਏ ਨੂੰ, ਫੂਡ ਪਾਈਪ ਲੱਗੀ ਨੂੰ। ਸਿਰਫ ਇੱਕ ਕੁੜੀ ਪਿੱਛੇ ਗੁੱਸੇ 'ਚ ਆ ਕੇ ਦੋ ਮਿੰਟ ਦੇ ਗੁੱਸੇ ਨੇ ਇੱਥੋਂ ਦੀ ਤੇ ਇੱਥੋਂ ਦੀ ਜੋ ਸਪਲਾਈ ਹੁੰਦੀ ਹੈ, ਸਿੱਧੀ ਇੱਥੋਂ ਦੀ ਹੁੰਦੀ। ਖਾਣਾ ਇੱਥੋਂ ਦੀ ਜਾਂਦਾ, ਖਾਣਾ ਇੱਥੋਂ ਦੀ ਜਾਂਦਾ, ਇੱਥੋਂ ਦੀ ਸਾਹ ਵਾ, ਇੱਥੋਂ ਦੀ ਸਾਹ ਆ ਰਿਹਾ ਵਾ ਤੇ ਇੱਥੋਂ ਦੀ ਫੂਡ ਜਾ ਰਿਹਾ ਵਾ। ਆ ਇਹਦਾ ਮੂੰਹ ਆ ਤੇ ਆ ਇਹਦਾ ਨੱਕ ਆ। ਕੀ ਨਾਮ ਆ ਤੇਰਾ? ਹਾਂ ਮਾਂ, ਆ ਜਾ। ਇਹ ਦੋਨੇ ਆ ਜਾ ਕੇ ਅੱਗੇ। ਇਹ ਦੋਨੇ ਮਾਂ ਪੁੱਤ ਹੀ ਨੇ, ਹੋਰ ਕੋਈ ਨਹੀਂ, ਕੋਈ ਰਿਸ਼ਤਾ, ਕੋਈ ਭੈਣ, ਕੋਈ ਭਰਾ, ਕੋਈ ਚਾਚਾ, ਕੋਈ ਤਾਇਆ, ਕੋਈ ਮਾਮਾ, ਕੋਈ ਭੂਆ, ਕੋਈ ਮਾਸੀ, ਕੋਈ ਨਹੀਂ। ਹਰਜੀਤ ਸਿੰਘ ਚੌਹਾਨ। ਚੌਹਾਨ ਸਾਹਿਬ, ਸਤਿ ਸ੍ਰੀ ਅਕਾਲ। ਅਰੇ ਨਹੀਂ ਨਹੀਂ, ਚੌਹਾਨ ਸਾਹਿਬ ਚਾਰ ਸਾਲ ਤੋਂ ਇੱਥੋਂ ਦੀ ਖਾ ਰਹੇ ਨੇ ਤੇ ਇੱਥੋਂ ਦੀ ਸਾਹ ਲੈ ਰਹੇ ਨੇ। ਸਿਰਫ ਇੱਕ ਕੁੜੀ ਪਿੱਛੇ। ਉਹ ਕੁੜੀ ਆਪਦੀ ਰੰਗੀ ਵਸਦੀ ਆ, ਉਹਦੇ ਗਾਂਹ ਬੱਚੇ ਵੀ ਹੋ ਗਏ, ਉਹਨੇ ਲੋਹੜੀ ਵੀ ਮਨਾਈ ਵਧੀਆ। ਤੇ ਇਹ ਬੇਵਕੂਫ।
ਨਹੀਂ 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 ਨਹੀਂ, ਥੋੜਾ ਜਿਹਾ।
ਅੱਛਾ ਜੀ।
ਇਹ ਭਰਾ ਨੇ ਹੁਣ ਮੇਰਾ ਪ੍ਰੋਮਿਸ ਕੀਤਾ ਕਿ ਇਹ ਸੇਵਾ ਕਰਿਆ ਕਰੋ।
ਅੱਛਾ ਜੀ, ਅੱਛਾ ਜੀ।
ਇਹ ਸੇਵਾ ਕਰਿਆ ਕਰੋ।
ਹਾਂ ਵੀ ਹਰਜੀਤ, ਪੱਕੀ ਗੱਲ ਆ, ਗੁੱਸੇ ਨਾਰਾਜ਼ਗੀਆਂ ਖਤਮ?
ਠੀਕ ਹੈ, ਠੀਕ ਹੈ ਵੀਰੇ। ਬਿਲਕੁਲ ਖਤਮ।
ਹਾਂਜੀ, ਬਸ ਠੀਕ ਹੈ ਸਰ, ਹੁਣ ਇਹ ਤੁਹਾਡੀ ਜ਼ਿੰਮੇਵਾਰੀ ਹੈ ਫਿਰ।
ਇਹ ਸੇਵਾ ਕਰੋ। ਮੈਂ ਮੈਨੂੰ ਲਾਜ਼ਮੀ ਲੈ ਕੇ
ਬਸ ਠੀਕ ਹੈ, ਠੀਕ ਹੈ। ਦੇਖ ਲਓ ਡਾਕਟਰ, ਐਡੇ ਵੱਡੇ ਡਾਕਟਰ ਸਾਹਿਬ ਤੁਹਾਨੂੰ ਕਹਿ ਰਹੇ ਨੇ ਇਹ ਗੱਲ, ਤੇ ਹੁਣ ਤੂੰ ਆਪਣੇ ਅੰਦਰੋਂ ਜਿਹੜਾ ਤੇਰੇ ਅੰਦਰ ਇੱਕ ਨਾ ਮਤਲਬ ਐਰੋਗੈਂਟ ਬੈਠਾ ਬੰਦਾ, ਉਹਨੂੰ ਕੱਢ ਦੇ।
ਉਹ ਆਪਣੇ ਨਾਣੇ ਨੇ ਕੱਢ ਦੇਣਾ, ਆਪਣੇ ਆਪ ਕੱਢ ਦੇਣਾ।
ਹਾਂ, ਛੋਟੀ ਜਿਹੀ ਗੱਲ ਤੇ ਨਾਰਾਜ਼ ਹੋ ਜਾਂਦਾ ਵਾ, ਇੰਨਾ ਇਹਦੇ 'ਚ ਗੁੱਸਾ, ਮਾੜੀ ਜਿਹੀ ਗੱਲ, ਕੋਈ ਚੀਜ਼ ਲੇਟ ਹੋਈ ਨਹੀਂ, ਫਿਰ ਇਹਨੇ ਨਾਰਾਜ਼ ਕਰਨੀ, ਪੂਰੀ ਨਾਰਾਜ਼ਗੀ।
ਇਹ ਤਾਂ ਇੰਨਾ ਸਹੀ ਤੇ ਜੀ, ਹੁਣ ਚਾਰ ਸਾਲ ਤੋਂ ਐ ਚਿੜਚਿੜਾ ਹੋ ਗਿਆ ਹੈਗਾ।
ਹੂੰ, ਕੋਈ ਨਾ ਮੈਂ ਹੋ ਜੂ ਠੀਕ, ਚਿੜਚਿੜਾ ਹੋ ਗਿਆ, ਕੋਈ ਨਾ ਹੋ ਜੂ। ਇਹਨੇ ਲਿਖਿਆ ਜੀ ਡਾਕਟਰ ਨੈਕ ਡਾਕਟਰ ਨੱਕ ਮਿਲ ਕੇ ਡਰੈਸਿੰਗ, ਅੱਛਾ ਡਰੈਸਿੰਗ ਵਗੈਰਾ ਕਰ ਸਕਦੇ ਆ ਮੈਂ। ਅੱਛਾ, ਤੂੰ ਕਰਾ ਸਕਦਾ ਨਾਲ ਲੱਗ। ਅੱਛਾ, ਡਾਕਟਰਾਂ ਦੇ ਨਾਲ ਲੱਗ ਕੇ ਕਹਿੰਦਾ ਮੈਂ ਡਰੈਸਿੰਗ ਵਗੈਰਾ ਕਰਾ ਲਿਆ ਕਰੂੰਗਾ ਵੀ ਨਾਲ ਸੇਵਾ ਕਰਾਇਆ ਕਰੂੰ ਡਰੈਸਿੰਗ ਦੀ। ਕਿਆ ਬਾਤ, ਠੀਕ।
ਚੰਡੀਗੜ੍ਹ ਵੀ ਕਰਾਉਣ ਲੱਗ ਗਿਆ ਸੀ, ਉੱਥੇ ਮਰੀਜ਼ ਆਉਂਦੇ ਤੇ
ਉਹਨਾਂ ਦੀ ਡਰੈਸਿੰਗ ਕਰਾਉਂਦਾ ਸੀ। ਆ ਮਾੜਾ ਜਿਹਾ ਹੱਥ ਮਾਰੇ ਤਾਂ ਰੁੜ ਜਾਂਦਾ ਇਹ ਜੀ, ਥੋੜਾ ਤਕੜਾ ਵੀ ਹੋ ਜਾ। ਹਾਂ ਹਾਂ, ਠੀਕ ਆ। ਐਦਾਂ ਦੇ ਪੇਸ਼ੈਂਟ ਨੇ ਸਾਡੇ ਕੋਲੇ ਵੀ ਜਿਨ੍ਹਾਂ ਦੇ। ਸਤਿ ਸ਼੍ਰੀ ਅਕਾਲ। ਹਾਂਜੀ, ਦੇਖਦੇ ਆ ਭੈਣੇ, ਦੇਖਦੇ ਆ, ਦੇਖਦੇ ਹਾਂ।
ਉੱਠ ਕੇ ਉੱਠ ਕੇ ਗੱਲਬਾਤ ਕਰੀ।
ਉਹ ਪੰਮਿਆ ਕਿਵੇਂ ਆ? ਪੰਮੇ ਕਿਵੇਂ ਆ ਵੀਰੇ?
ਬਈ ਪੈਰੀ ਹੱਥ ਲਵਾ।
ਜਿਉਂਦਾ ਵਸਦਾ ਰਹਿ ਵੀਰੇ, ਤੂੰ ਮੇਰਾ ਭਰਾ ਵਾ।
ਨਹੀਂ ਵੀਰੇ,
ਭਰਾ ਥੋੜੀ ਪੈਰੀਆਂ ਤੇ ਜੱਫੀ ਪਾ ਲਾ। ਚੱਲ ਚੱਲ ਜੱਫੀ ਪਾ ਲਾ।
ਨਹੀਂ ਵੀਰੇ, ਮੈਂ ਪਾ ਹੀ ਨਹੀਂ ਸਕਦਾ ਸਾਰੇ ਸਾਹਮਣੇ ਯਾਰ।
ਓਏ ਮੇਰਾ ਛੋਟਾ ਭਾਈ ਉਦੋਂ ਓਏ ਆ ਨਹੀਂ ਚਾਹੀਦਾ, ਇਹ ਨਹੀਂ ਲਾਉਣਾ, ਇਹ ਨਹੀਂ ਕੰਮ ਕਰਨਾ, ਇਹ ਨਹੀਂ ਕਰਨਾ।
ਵੀਰੇ, ਸਾਰੇ ਉਰੇ ਖੜੇ ਨੇ ਯਾਰ, ਕੀ ਫਾਇਦਾ ਉੱਠਣ ਦਾ?
ਚੱਲ ਕੋਈ ਨਾ, ਆ ਫੜਾ ਦੇ, ਇਹਦੇ ਚ ਬਾਜ ਜਾਂਦੀ ਆ ਆਪਣੀ।
ਫਿਰ ਐਨਕਾਂ ਦੇ ਦੇ ਆਪਦੀਆਂ, ਐਨਕਾਂ ਦੇ ਮੈਨੂੰ।
ਲੈ ਲਈ, ਲੈ ਲਈ, ਆ ਦੇ ਦੇ ਮਾਈਕ।
ਆ ਬੰਦੇ ਇੰਨੇ ਖੜੇ ਨੇ, ਦੇ ਦੇਂਗਾ ਐਨਕਾਂ?
ਹਾਂ ਦੇ ਮਾਈਕ ਇਹਨੂੰ, ਐਨਕਾਂ ਦੂਜੇ ਲਿਆ ਦੇ ਵੀਰੇ ਨੂੰ।
ਲਾਈਵ ਚੱਲਦਾ, ਲਾਈਵ ਚੱਲਦਾ, ਚੱਲਦਾ ਨਾ ਲਾਈਵ ਦੇ ਦੇਂਗਾ ਨਾ?
ਠੀਕ ਆ, ਲਿਆ। ਲਾਈਵ ਚੱਲਦਾ, ਲਾਈਵ ਚੱਲਦਾ ਆ। ਤਾਂ ਇਹ ਕਹਿੰਦੇ ਚ ਆਵਾਜ਼ ਜਾਣੀ ਆ, ਹੁਣ ਆਵਾਜ਼ ਤਾਂ ਜਾਂਦੀ ਨਹੀਂ ਆਪਣੀ। ਇਹ ਐਨਕਾਂ ਇਹਦੇ ਨਾਲ ਦੀਆਂ ਹੋਰ ਲਿਆ ਦਿੰਦਾ, ਠੀਕ ਆ? ਇਹਦੇ ਨਾਲ ਦੀਆਂ ਹੋਰ ਲਿਆ ਦਿੰਦਾ। ਆ ਤੇਰੇ ਕੀ ਵੱਜਿਆ ਸੀ?
ਮੈਂ ਮੰਨਣਾ ਨਹੀਂ ਵੀਰੇ।
ਸੱਟ ਕਿਵੇਂ ਹੈ?
ਇਹ ਤਿਲਕ ਲੱਗਾ ਸੀ ਵੀਰੇ, ਤਿਲਕ।
ਤਿਲਕ ਲੱਗਿਆ ਸੀ, ਠੀਕ ਹੈ।
ਆਪਣੇ ਆਪ, ਇਹ ਆਪਣੇ ਆਪ ਪਤਾ ਨਹੀਂ ਕਿਹੜਾ।